ਸਾਡੀ ਤੇ ਇੱਕ ਨੰਬਰ ਚ ਗੱਲ ਹੋਈ ਇਸ ਝੰਡੇ ਦੇ ਨਾਲ ਪਰ ਉਹਨਾਂ ਨੇ ਡੋਂਕੀ ਲਵਾਈ ਉਹਨਾਂ ਦੇ ਤੇ ਜੋ ਇਹ ਏਜੰਟ ਨੇ ਇਹਨਾਂ ਨਾਲ ਧੋਖਾ ਕੀਤਾ ਹੈ ਜਿਨੇ ਤਕਰੀਬਨ ਸਾਰਾ ਪੈਸਾ ਚੁੱਕ ਕੇ 42 ਲੱਖ ਰੁਪਏ ਇਹਨੇ ਵਿਆਜ ਤੇ ਚੁੱਕ ਕੇ ਦਿੱਤਾ ਹੈ ਕਿ ਇਹ ਤੇ ਬਹੁਤ ਮਾੜੇ ਹਾਲਾਤ ਸੀਗੇ ਸਾਡੀ ਤੇ ਇੱਕ ਨੰਬਰ ਚ ਗੱਲ ਹੋਈ ਇਸ ਝੰਡੇ ਦੇ ਨਾਲ ਪਰ ਉਹਨਾਂ ਨੇ ਡੋਂਕੀ ਲਵਾਈ ਉਹਨਾਂ ਦੇ ਸਾਡੇ ਘਰ ਵਾਲੇ ਨੇ ਕਿ ਬਹੁਤ ਹੀ ਜਦੋਂ ਮਾੜੇ ਹਾਲਾਤ ਦੇ ਵਿੱਚ ਉਹਨਾਂ ਨੂੰ ਭੇਜਿਆ ਫਿਰ ਵੀ ਅਸੀਂ ਚੱਲ ਫਿਰ ਵੀ ਚੁੱਪ ਰਹੇ ਹਾਂ ਅਸੀਂ ਕਿ ਚੱਲ ਕੋਈ ਨਹੀਂ ਕਿ ਚੱਲ ਰਬ ਅਗੇ ਦੇ ਰਿਆਂ ਦੇ ਨਹੀਂ ਹੈਗਾ ਚਲ ਪਹੁੰਚੇਗਾ ਆਪਣੇ ਸਮੇਂ ਦੇ ਨਾਲ ਪਰ ਫਿਰ ਵੀ 15 ਤਰੀਕ ਦੇ ਨਾਲ ਜਿਹੜਾ ਕ੍ਰੋਸ ਕੀਤਾ ਸੀ ਬਾਰਡਰ ਅਸੀਂ ਉਹਨਾਂ ਨੂੰ ਅਪੀਲ ਮੈਂ ਕਰਦੀ ਨਹੀਂ ਜੈਂਟਲ ਫੋਨ ਕਿ ਦੱਸੋ ਤੁਸੀਂ ਕੁਛ ਨਹੀਂ ਅਜ ਤੱਕ ਕਿੰਨੇ ਦਿਨ ਹੋ ਗਏ ਫੋਨ ਨਹੀਂ ਆਇਆ ਫੋਨ ਨਹੀਂ ਆਇਆ ਕਹਿੰਦੇ ਕੋਈ ਨਹੀਂ ਫਿਰ ਵੀ ਝੂਠੇ ਦਲਾਸੇ ਦਿੰਦੇ ਰਹੇ ਨੇ ਕੋਈ ਨਹੀਂ ਆਏਗਾ ਚੌਂਕੀ ਚ ਹੋਏਗਾ ਜਾਂ ਕੈਂਪਸ ਚ ਹੋਏਗਾ ਕਿੱਥੇ ਵੀ ਹੋਏਗਾ ਪਰ ਅੱਜ ਸਾਨੂੰ ਖਬਰ ਮਿਲੀ ਕਿ ਕਿੰਨੇ ਪੈਸੇ ਲੱਗ ਗਏ 45 ਲੱਖ ਰੁਪਏ ਲਾ ਕੇ ਦਿੱਤਾ ਮੈਂ ਪੂਰਾ ਜੈਂਟਲ ਨੂੰ ਸਾਰੇ ਵਿਆਜ ਦੇ ਪੈਸੇ ਨਹੀਂ ਅਜੇ ਤੀ ਦਿਨਾਂ ਨਾਲ ਉਸ ਤੋਂ ਬਾਅਦ ਕੋਈ رابطہ ਹੋਇਆ ਤੁਹਾਡਾ ਕੁਝ ਦਿਨਾਂ ਵਿੱਚ ਹਾਂਜੀ ਹੋਇਆ ਸੀ ਮੈਂ ਜਿੱਦਣ ਇਹ ਨਾਲ 15 3 15 ਜਨਵਰੀ ਨੂੰ ਬਾਰਡਰ ਕਰਾਸ ਕੀਤਾ ਤੇ ਸਾਨੂੰ ਜਿੱਦ ਮੇਰੇ ਘਰ ਵਾਲਿਆਂ ਦਾ ਮੈਸੇਜ ਆਇਆ ਕਿ ਮੈਂ ਬਾਰਡਰ ਕਰਾਸ ਕਰ ਲਿਆ ਪਰ ਨਹੀਂ ਉਹਨੇ ਜਿੱਦਾਂ ਟੋਂਕਨੇ ਉਹਨਾਂ ਨੇ ਕਿਹਾ ਕਿ ਤੁਸੀਂ ਇੱਧਰ ਘਰ ਮੈਸੇਜ ਛੱਡ ਦਿਓ ਉਦੋਂ ਹੀ ਇਹਨਾਂ ਨੇ ਮੈਸੇਜ ਛੱਡਿਆ ਮੈਨੂੰ ਉਹਨਾਂ ਨੇ ਘਰ ਉਸ ਤੋਂ ਬਾਅਦ ਅੱਜ ਤੱਕ ਕੋਈ ਫੋਨ ਨਹੀਂ ਆਇਆ ਮੈਨੂੰ ਕੋਈ ਕੁਝ ਨਹੀਂ ਉਸ ਤੋਂ ਬਾਅਦ ਤੁਹਾਨੂੰ ਅੱਜ ਹੀ ਪਤਾ ਲੱਗਾ ਕਿ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਕੀ ਕਹਿਣਾ ਚਾਹੁੰਦੇ ਹੋ ਪਤ ਸਰਕਾਰ ਨੂੰ ਅਹਿਤਪਰ ਸਰਕਾਰ ਨੇ ਇਹ ਕਹਿਣਾ ਚਾਹੁੰਦੀ ਹੈ ਕਿ ਜਿਹੜੇ ਜੰਟੇ ਬਣ ਕੇ ਧੋਖਾ ਕਰਦੇ ਨੇ ਸਾਰਿਆਂ ਦੇ ਨਾਲ ਇੱਕ ਕਰਨਾ ਬੰਦ ਕਰਨ ਤੇ ਜੇ ਇਹ ਕੋਈ ਹੈ ਗੇਮ ਤੇ ਬੰਦਾ ਸਹੀ ਤਰੀਕੇ ਨਾਲ ਬਾਹਰ ਭੇਜਣ ਨਹੀਂ ਤੇ ਨਾ ਭੇਜਣ ਕਿਉਂਕਿ ਪਿੱਛੇ ਗਰੀਬ ਹੁੰਦਾ ਪਰਿਵਾਰ ਸਾਰੇ ਵਿਆਹ ਤੇ ਚੱਕੀ ਹੁੰਦੇ ਨੇ ਪੈਸੇ ਉਹਨਾਂ ਨੇ ਕਿਵੇਂ ਬੱਚੇ ਮੇਰੇ ਦੋ ਬੱਚੇ ਨੇ ਇੱਕ ਬੇਟਾ ਤੇ ਇੱਕ ਬੇਟੀ ਹੈ ਪੂਰਪੁਰਾਵਾਂ ਚ ਕਿਹੜੇ ਮੈਂਬਰ ਨੇ ਮੰਮੀ ਡੈਡੀ ਏ ਤੇ ਛੋਟਾ ਮੇਰਾ ਦਿਉਰ ਤੇ ਦਰਾਨੀ ਤੇ ਉਹਨਾਂ ਦੇ ਤਿੰਨ ਬੇਟੀਆਂ ਹਨ ਜਿੰਦ ਦਾ ਕੀ ਨਾਮ ਸੀ ਜਸਕਰਨ ਸਿੰਘ ਸੋਨੁ ਫਮੀਂਦਰ ਸਿੰਘ ਥੋੜੀ ਜਗ੍ਹਾ ਦੋਸੀ 40 ਪਿੰਡ ਦਾ ਹੀ ਹਾਂਜੀ ਜਰਨ ਤੜੀ ਪਿੰਡ ਵੈਲਾ ਉਹਦਾ ਨਾਮ ਕੋਰ ਰਵਿੰਦਰ ਸਿੰਘ ਕਿੰਨੇ ਦਿਨੋਂ ਵਿਦੇਸ਼ ਗਿਆ ਸੀ ਕਿੰਦਾਂ ਦੇ ਹਾਲਾਤ ਨੇ ਘਰ ਦੇ ਸਰ ਇਹਨੂੰ 8 ਮਹੀਨੇ ਹੋ ਗਏ ਸੀ ਗਏ ਨੂੰ ਘਰ ਦੇ ਹਾਲਾਤ ਬਹੁਤ ਹੀ ਮੰਦੇ ਨੇ ਬਹੁਤ ਗਰੀਬ ਪਰਿਵਾਰ ਹੈ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਖੇਤੀ ਕਾਫੀ ਮੁਸ਼ਕਲਾਂ 'ਚ ਹੈ ਪਰ ਉਹ ਕੀ ਮੰਗ ਕਰਦੇ ਪਰ ਸਰਕਾਰ ਤੋਂ ਕੀ ਸੀ ਪਾਰਾ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਇਹੋ ਹੀ ਮੰਗ ਹੈ ਕਿ ਜਿਹੜਾ ਇਹਨਾਂ ਦਾ ਬੰਦੇ ਇਨਸਾਫ ਇਹਨਾਂ ਨੂੰ ਦਿੱਤਾ ਜਾਵੇ ਤੇ ਜੋ ਇਹਨੇ ਏਜੰਟ ਨੇ ਇਹਨਾਂ ਨਾਲ ਧੋਖਾ ਕੀਤਾ ਜਿੰਨਾ ਵੀ ਇਹਨਾਂ ਦਾ ਪੈਸਾ ਹੈ ਉਹ ਇਹਨੂੰ ਇਹਨਾਂ ਨੂੰ ਵਾਪਸ ਕਰਵਾਇਆ ਜਾਵੇ ਜਿਹੜੇ ਬਿਨਾਂ ਸੰਸਦ ਤੋਂ ਬੈਠੇ ਇੱਥੇ ਜਿਹੜੇ ਏਜੰਟ ਨੇ ਧੋਖਾ ਲਿਆ ਵੱਡਾ ਵੱਡੀਆਂ ਰਕਮਾਂ ਲੈ ਕੇ ਕੋਈ ਲੱਖਾਂ ਦੇ ਨਾਲ 50-50 ਲੱਖ ਰੁਪਏ ਲੈ ਕੇ ਅਮਰੀਕਾ ਭੇਜਦੇ ਆ ਬਿਨਾਂ ਲਾਸਤ ਤੋਂ ਉਹਨਾਂ ਤੇ ਕੀ ਕਾਰਵਾਈ ਕਰਵਾਉਣਾ ਚਾਹੁੰਦੇ ਪੰਜਾਬ ਸਰਕਾਰ ਸਰ ਪੰਜਾਬ ਸਰਕਾਰ ਉਹਨਾਂ ਤੇ ਕੜੀ ਤੇ ਕੜੀ ਕਾਰਵਾਈ ਕਰੇ ਕੜੀ ਤੇ ਇਹ ਬੱਚਿਆਂ ਨੂੰ ਧੋਖਾ ਦੇ ਕੇ ਗਲਤ ਰਸਤੇਆਂ 'ਤੋਂ ਇਹ ਭੇਜਦੇ ਨੇ ਉਹਨਾਂ ਇਹਨਾਂ ਦੇ ਨਾਲ ਜਿੰਨਾ ਵੀ ਪਰਿਵਾਰ ਇਹ ਇਕੱਲਾ ਇਹ ਪਰਿਵਾਰ ਨਹੀਂ ਤੁਸੀਂ ਦੇਖ ਸਕਦੇ 105 ਬੱਚੇ ਜਿਹੜੇ ਅੱਜ ਪੰਜਾਬ ਦੇ ਵਾਪਸ ਆਏ ਨੇ ਉਹਨਾਂ ਦੇ ਉਹ ਸਾਬ ਵੀ ਇਸੇ ਏਜੰਟਾਂ ਦੇ ਹତਿਆਰ ਸਾਰੇ ਹੱਥ ਨਾਲ ਚੜੀ ਕੀ ਨਾ ਆਪਣਾ ਜੀ ਮੈਂ ਨਾ ਜੀ ਲਖਮੀ ਸਿੰਘ ਹੈ ਜੀ ਲਖਮੀ ਸਿੰਘ ਜੀ ਆਪਣਾ ਬਲਟਾਲੀ ਹਾਂਜੀ ਹਾਂਜੀ ਤੁਸੀਂ ਕੱਲ ਹੀ ਦੇ ਵਸਨੀਕ ਉਹ ਇਹ ਹਰਵਿੰਦਰ ਸਿੰਘ ਦਾ ਪਰਿਵਾਰ ਬਾਰੇ ਜਾਣਦੇ ਹੋ ਸਭ ਕੁਝ ਕੀ ਕਹਿਣਾ ਚਾਹੋਗੇ ਅੱਜ ਜੋ 트럼ਪ ਸਰਕਾਰ ਵੱਲੋਂ ਜਿਹੜਾ ਵਾਪਸ ਜਿਹੜਿਆ ਭੇਜ ਦਿੱਤਾ ਗਿਆ ਹੈ ਉਹ ਰਿਪੋਰਟ ਕਰਕੇ ਤੇ ਕੀ ਕਹਿਣਾ ਚਾਹੋਗੇ ਅਸੀਂ ਜੀ ਇਸ ਚੀਜ਼ ਦੇ ਬਹੁਤ ਹੀ ਦੁਖੀ ਹੋ ਦੇ ਨਾਲ ਕਹਿੰਦੇ ਆ ਕਿ ਜੋ ਵੀ 트럼ਪ ਸਰਕਾਰ ਨੇ ਕੀਤਾ ਬਹੁਤ ਮਾੜਾ ਕੀਤਾ ਹੈ ਕਿਉਂਕਿ ਜੋ ਵੀ ਆਦਮੀ ਇੱਥੋਂ ਜਾਂਦਾ ਬੱਚਾ ਜਾਂਦਾ ਆਪਣੇ ਘਰ ਦੇ ਪਿਵਿਖਵਾਤੇ ਜਾਂਦਾ ਤੇ ਉਹ ਜਾ ਕੇ ਫਿਰ ਉੱਥੇ ਜੋ ਕਾਰਵਾਈ ਹੋਈ ਹੈ ਬਹੁਤ ਮਾੜੀ ਹੋਈ ਹੈ ਜੋ ਕਿ ਇਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਇੰਡੀਆ ਸਾਡਾ ਜੇ ਭਰਾ ਹੀ ਛੋਟਾ ਹੈ ਹਰਵਿੰਦਰ ਸਿੰਘ ਮੇਰੇ ਘਰ ਦੇ ਨਾਲ ਹੈ ਬਿਲਕੁਲ ਘਰ ਨੇੜੇ ਦਾ ਹੈ ਤੇ ਇਹਨਾਂ ਨੇ ਤਕਰੀਬਨ ਸਾਰਾ ਪੈਸਾ ਚੁੱਕ ਕੇ 42 ਲੱਖ ਰੁਪਏ ਨੇ ਵਿਆਜ ਤੇ ਚੁੱਕ ਕੇ ਦਿੱਤਾ ਹੈ ਜੋ ਏਜੰਟ ਹੈ ਉਹ ਥੋੜੇ ਦਿਨ ਪਹਿਲਾਂ ਹੀ ਮੇਰੇ ਸਾਹਮਣੇ ਵੀ ਇਹਨਾਂ ਕੋਲ 6 ਲੱਖ ਰੁਪਏ ਲੈ ਗਿਆ ਕੀ ਮੰਗ ਕਰਦੇ ਹੁਸੀਂ ਬੱਸ ਅਸੀਂ ਮੰਗ ਕਰਦੇ ਆਂ ਪਹਿਲੀ ਤੇ ਹੀ ਮੰਗ ਕਰਦੇ ਆਂ ਕਿ ਜੋ ਜੈਂਟ ਹੈ ਉਸ ਤੇ ਕਿਹੜੀ ਤੇ ਕਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਉਸ ਨੇ ਇਹਨਾਂ ਨੂੰ ਧੋਖੇ ਵਿੱਚ ਰੱਖਿਆ ਕਿਉਂਕਿ ਇਹ ਦਿਹਾੜੀ ਤੱਪੇ ਵਾਲਾ ਜ਼ਿਮੀਂਦਾਰ ਪਰਿਵਾਰ ਹੈ ਆਪਣਾ ਗੁਜ਼ਾਰਾ ਕਰਦਾ ਹੈ ਤੇ ਇਸ ਕਰਕੇ ਉਸ ਤੇ ਵੀ ਕਾਰਵਾਈ ਹੋਣੀ ਚਾਹੀਦੀ ਤੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਨੂੰ ਮੰਗ ਕਰਦੇ ਆਂ ਕਿ ਇਹਨਾਂ ਦੀ ਜੋ ਮੱਦੀ ਮਾਲੀ ਸ਼ਹਾਦਤਾਂ ਦਿੱਤੀ ਜਾਣੀ ਚਾਹੀਦੀ ਪਰਿਵਾਰ ਨੇ ਉਮੀਦ ਕੀਤੀ ਹੋਗੀ ਪਹਿਲੀ ਤਨਖਾਹ ਹੋਊਗੀ ਅਸੀਂ ਹਾਂ ਜੀ ਇਹਨਾਂ ਨੇ ਬੜੀ ਉਮੀਦ ਕੀਤੀ ਹੈ ਜੀ ਮੇਰੇ ਨਾਲ ਬਹੁਤ ਦਿਨਾਂ ਦਾ ਜਿਹੜਾ ਮੰਤਪਾਦ ਦੀ ਘਟਨਾ ਕਰ ਗਈ ਹੈ ਜੀ ਰਿਪੋਰਟ ਪੁਣਾ ਪਿਆ ਕੀ ਕਹਿਣਾ ਚਾਹ ਮੈਂ ਕਹਿੰਦਾ ਇਹ ਮੇਰੇ ਨਾਲ ਕਈ ਵਾਰੀ ਇਹ ਉਹਨਾਂ ਦੀ ਨਿਸਜਾ ਰਾਬਤਾ ਇਹਨਾਂ ਦੇ ਮਾਤਾ ਪਿਤਾ ਨਾਲ ਰਾਬਤਾ ਕਰਦੇ ਬੈਠੇ ਗੱਲਾਂបੱਤਾਂ ਕਰਦੇ ਇੱਥੇ ਕਰਦੇ ਹੁੰਦੇ ਸੀ ਕਿ ਚਲੋ ਜਿੱਦੋਂ ਵੀ ਸਾਡੀ ਬੱਚਾ ਦੀ ਤਨਖਾਹ ਆਏਗੀ ਅਸੀਂ ਗੁਰੂ ਮਹਾਰਾਜ ਦੇ ਗੁਰਦਰਾ ਸਾਹਿਬ ਖੰਡ ਪਾਠ ਕਰਮ ਖਾਪ ਕਰਾਉਣਾ ਹੈ ਤੇ ਪਰ ਜੋ ਪ੍ਰਮਾਤਮਾ ਨੂੰ ਚੰਗਾ ਲੱਗਦਾ ਹੈ ਉਹ ਹੀ ਕਰਦਾ ਹੈ ਪਰ ਜੋ ਕੇ ਹੋਇਆ ਬਹੁਤ ਮਾੜਾ ਹੋਇਆ